ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 16 ਅਗਸਤ 2024 ਤੇ ਟਾਈਮ ਕਰੀਬ 8:15 ਦੇ ਹੋਣ ਜਾ ਰਹੇ ਨੇ ਰਾਤ ਦੇ। ਬੀਤੀ ਕੱਲ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ ਤੇ ਅੱਜ ਮਾਲਵਾ ਬੈਲਟ ਦੇ ਖਾਸ ਕਰਕੇ ਬਠਿੰਡਾ, ਮਾਨਸਾ ਦੇ ਕੁਝ ਇਲਾਕਿਆਂ ਵਿੱਚ ਚੰਗੀ ਝੱਟ ਲੱਗੀ ਮੀਂਹ ਦੀ ਤੇ ਬਾਕੀ ਵੀ ਮਾਲਵਾ ਬੈਲਟ ਦੇ ਥੋੜੇ ਬਹੁਤ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਹਲਕੇ ਦਰਮਿਆਨੇ ਮੀਂਹ ਦੀਆਂ ਟੁੱਟਵੀਆਂ ਕਾਰਵਾਈਆਂ ਜਿਹੜੀਆਂ ਅੱਜ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀਆਂ। ਤੇ ਮੌਜੂਦਾ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਮੌਜੂਦਾ ਸਮੇਂ ਵੀ ਤਰਨਤਾਰਨ ਪੱਟੀ ਲਾਗੇ ਜਾਂ ਚੰਡੀਗੜ੍ਹ ਮੋਹਾਲੀ ਲਾਗੇ ਜਾਂ ਊਨਾ ਬਿਲਾਸਪੁਰ ਵਾਲੀ ਸਾਈਡ ਗਰਜ ਲਿਸ਼ਕ ਨਾਲ ਹਲਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਕਿਤੇ ਕਿਤੇ ਮੌਜੂਦਾ ਸਮੇਂ ਵੀ ਜਾਰੀ ਨੇ ਤੇ ਅੱਜ ਰਾਤ ਵੀ ਜਿਹੜਾ ਕਿਤੇ ਨਾ ਕਿਤੇ ਕੁਝ ਕੁ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਜਾਰੀ ਰਹਿ ਸਕਦੀਆਂ ਨੇ ਜਾਂ ਕੱਲ ਤੜਕਸਾਰ ਤੇ ਕੱਲ ਦੁਪਹਿਰ ਵੀ ਜਿਹੜਾ ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਜਿਹੜੀ ਲੱਗ ਰਹੀ ਹੈ, ਬਣਦੀ ਜਾਪ ਰਹੀ ਹੈਗੀ। ਕਿਉਂਕਿ ਜਿਹੜੀ ਆਪਾਂ 15 ਤੋਂ 18 ਅਗਸਤ ਦੇ ਵਿਚਕਾਰ ਮੀਂਹ ਦੀ ਗੱਲ ਕੀਤੀ ਸੀ, ਅੱਜ ਤਾਂ ਹਲੇ ਦੂਜਾ ਦਿਨ ਹੀ ਹੈਗਾ। ਕੱਲ ਵੀ ਕਾਰਵਾਈ ਹੋਈ ਪਰ ਘੱਟ ਖੇਤਰਾਂ 'ਚ ਹੋਈ, ਅੱਜ ਵੀ ਕਾਰਵਾਈ ਹੋਈ ਪਰ ਘੱਟ ਖੇਤਰਾਂ ਦੇ ਵਿੱਚ ਹੋਈ ਤੇ ਅੱਜ ਸਪੈਲ ਦਾ ਮੀਂਹ ਦੇ ਦੌਰ ਦਾ ਦੂਜਾ ਦਿਨ ਸੀਗਾ। ਕਹਿਣ ਦਾ ਭਾਵ ਅੱਜ 16 ਅਗਸਤ ਨੂੰ ਵੀ ਕੁਝ ਕੁ ਇਲਾਕਿਆਂ ਵਿੱਚ ਮੀਂਹ ਪਿਆ, ਪਰ ਮੀਂਹ ਤੋਂ ਥੋੜੇ ਬਹੁਤ ਇਲਾਕੇ ਜਿਹੜੇ ਸੱਖਣੇ ਵੀ ਰਹਿ ਗਏ। ਪਰ ਜੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਮੀਂਹ ਦੇਰੀ ਨਾਲ ਸ਼ੁਰੂ ਹੋਇਆ, ਕਿਉਂਕਿ ਜਿਹੜਾ UAC ਸਿਸਟਮ ਬਣਨ ਦੀ ਸੰਭਾਵਨਾ ਪੰਜਾਬ ਦੇ ਵਿੱਚ ਲੱਗ ਰਹੀ ਸੀਗੀ, ਪੰਜਾਬ ਦੇ ਉੱਪਰ ਜਾਂ ਲਹਿੰਦੇ ਪੰਜਾਬ ਉੱਪਰ, ਉਹਦੀ ਫਾਰਮੇਸ਼ਨ ਆ ਜਿਹੜੀ ਬਹੁਤ ਦੇਰੀ ਨਾਲ ਸ਼ੁਰੂ ਹੋਈ ਹੈ, ਜਿਹਦੀ ਉਮੀਦ ਸੀ 15 ਦੀ ਸ਼ਾਮ ਜਾਂ ਰਾਤ ਨੂੰ ਜਿਹੜੀ ਫਾਰਮੇਸ਼ਨ ਸ਼ੁਰੂ ਹੋ ਜਾਣੀ ਹੈ ਸਿਸਟਮ ਦੀ, ਪਰ ਅੱਜ ਦੁਪਹਿਰ ਬਾਅਦ ਸਿਸਟਮ ਦੀ ਜਿਹੜੀ ਫਾਰਮੇਸ਼ਨ ਸ਼ੁਰੂ ਹੋਈ, ਜਿਹਦਾ ਕਰਕੇ ਅੱਜ ਪੰਜਾਬ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ। ਤੇ ਲਹਿੰਦੇ ਪੰਜਾਬ ਪਾਕਿਸਤਾਨ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਲਗਭਗ ਬਹੁਤੇ ਇਲਾਕਿਆਂ ਵਿੱਚ ਭਾਰੀ ਮੀਂਹ ਦੀਆਂ ਅੱਜ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲੀਆਂ, ਕਿਉਂਕਿ UAC ਦਾ ਮੇਨ ਸੈਂਟਰ ਸੀ ਜਿਹੜਾ ਉਹ ਅੱਜ ਲਹਿੰਦਾ ਪੰਜਾਬ ਸੀ, ਪਰ ਲਹਿੰਦੇ ਪੰਜਾਬ ਦੇ ਨਾਲ ਨਾਲ ਜਿਹੜੀਆਂ ਹਵਾਵਾਂ ਸੀ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਜਿਹੜਾ ਸਿਸਟਮ ਖਿੱਚ ਰਿਹਾ ਸੀ ਉਹ ਪੰਜਾਬ ਉੱਪਰ ਦੀ ਹੋ ਕੇ ਜਾ ਰਹੀਆਂ ਸੀ, ਜਿਹਦਾ ਕਰਕੇ ਪੰਜਾਬ ਦੇ ਵਿੱਚ ਵੀ ਅੱਜ ਟੁੱਟਵੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲੀਆਂ। ਤਾਂ ਉਮੀਦ ਆ ਇਹ ਸਿਸਟਮ ਜਿਹੜਾ ਹੌਲੀ ਹੌਲੀ ਜ਼ਿਆਦਾ ਤਕੜਾ ਤਾਂ ਨਹੀਂ ਹੋਊਗਾ, ਪਰ ਜਿੱਦਾਂ ਜਿੱਦਾਂ ਮੱਧਮ ਰਫ਼ਤਾਰ ਨਾਲ ਇਹ ਹੌਲੀ ਹੌਲੀ ਚੜ੍ਹਦੇ ਪੰਜਾਬ ਵੱਲ ਵਧੂਗਾ, ਕਦੇ ਇਹ ਬਾਰਡਰ ਤੇ ਆ ਜਾਊਗਾ, ਕਦੇ ਹੌਲੀ ਹੌਲੀ 24 ਘੰਟਿਆਂ ਬਾਅਦ ਇਹ 19-20 ਅਗਸਤ ਲਾਗੇ ਜੰਮੂ ਕਸ਼ਮੀਰ ਦੇ ਉੱਪਰ ਵੀ ਜਿਹੜਾ ਜਾ ਸਕਦਾ ਹੈਗਾ, ਸੈਂਟਰ ਆ ਜਿਹੜਾ ਇਹਦਾ ਕੇਂਦਰ ਹੈਗਾ ਸਿਸਟਮ ਦਾ। ਤਾਂ ਜਿਹਦਾ ਕਰਕੇ ਅਗਲੇ 3-4 ਦਿਨ ਖਾਸ ਕਰਕੇ 20 ਅਗਸਤ ਤੱਕ ਕਹਿ ਸਕਦੇ ਹਾਂਗੇ, 18, 19, 20 ਅਗਸਤ ਦੇ ਦੌਰਾਨ ਵੀ ਜਿਹੜਾ ਪੰਜਾਬ ਵਿੱਚ ਦੋ ਤਿੰਨ ਵਾਰੀ ਕਈ ਖੇਤਰਾਂ ਵਿੱਚ ਦਰਮਿਆਨੇ ਮੀਂਹ ਦੀਆਂ ਤੇ ਕਿਤੇ ਕਿਤੇ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲਦੀਆਂ ਰਹਿਣੀਆਂ ਨੇ। ਖਾਸ ਕਰਕੇ ਅਗਲੇ 24 ਘੰਟਿਆਂ ਦੌਰਾਨ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੀ ਉਮੀਦ ਹੈਗੀ ਆ ਵੀ ਬਹੁਤੇ ਇਲਾਕਿਆਂ ਵਿੱਚ ਚੰਗੇ ਮੀਂਹ ਦੀ ਝੱਟ ਆ ਜਿਹੜੀ ਲੱਗ ਸਕਦੀ ਹੈਗੀ, ਇਦਾਂ ਦੀ ਪੋਸੀਬਿਲਿਟੀ ਦਿਖਾਈ ਦੇ ਰਹੀ ਹੈਗੀ। ਤੇ ਮੌਜੂਦਾ ਸਮੇਂ ਵੀ ਆਪਾਂ ਪਹਿਲਾਂ ਦੱਸ ਚੁੱਕੇ ਹਾਂਗੇ, ਮੌਜੂਦਾ ਸਮੇਂ ਤਰਨਤਾਰਨ ਪੱਟੀ ਲਾਗੇ ਗਰਜ ਲਿਸ਼ਕ ਜਾਰੀ ਹੈਗੀ, ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਇਸ ਟਾਈਮ ਵੀ ਕੁਝ ਕੁ ਪਿੰਡਾਂ ਵਿੱਚ, ਕੁਝ ਕੁ ਇਲਾਕਿਆਂ ਵਿੱਚ ਹੋ ਰਹੀਆਂ ਨੇ। ਜਾਂ ਚੰਡੀਗੜ੍ਹ ਮੋਹਾਲੀ ਵਾਲੀ ਸਾਈਡ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਥੋੜੇ ਬਹੁਤ ਇਲਾਕਿਆਂ ਵਿੱਚ ਮੌਜੂਦਾ ਸਮੇਂ ਮੀਂਹ ਦੀ ਕਾਰਵਾਈ ਹੈ ਜਿਹੜੀ ਜਾਰੀ ਹੈਗੀ। ਤੇ ਅੱਜ ਆਪਾਂ ਬੀਤੀ 14 ਅਗਸਤ ਨੂੰ ਇੱਕ ਲਾਈਵ ਕੀਤਾ ਸੀਗਾ, ਜਿਹਦੀਆਂ ਕਾਫੀ ਲੋਕਾਂ ਨੇ ਰਿਪੋਰਟਾਂ ਕੀਤੀਆਂ ਕਿ ਜਾਂ ਉਹਨਾਂ ਨੂੰ ਲੱਗਦਾ ਹੋਣਾ ਵੀ ਮੀਂਹ ਦੀ ਜਾਣਕਾਰੀ ਇਹ ਸਹੀ ਨਹੀਂ ਦੇ ਰਹੇ ਜਾਂ ਪੈਸੇ ਕਮਾ ਰਹੇ ਆ। ਇਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਮੌਸਮ ਹੈਗਾ, ਮੌਸਮ ਵਿਗਿਆਨ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੌਸਮ ਇੱਕ ਵਿਗਿਆਨ ਦਾ ਵਿਸ਼ਾ ਹੈਗਾ। ਕੋਈ ਅਸੀਂ ਬਾਬੇ ਨਹੀਂ ਹੈਗੇ ਵੀ ਜਿੱਦਾਂ ਅਸੀਂ ਕਹਤਾ ਮੀਂਹ ਪਊਗਾ ਤਾਂ ਵੀ ਤੁਸੀਂ ਆਖੋ ਤੁਸੀਂ ਤਾਂ ਕਿਹਾ ਸੀ ਮੀਂਹ ਪਊਗਾ, ਪਿਆ ਨਹੀਂ, ਪਿਆ ਨਹੀਂ। ਇਹ ਮੌਸਮ ਵਿਗਿਆਨ ਹੈਗਾ, ਇਹਦੇ 'ਚ ਅਨੁਮਾਨ ਹੀ ਲੱਗਦੇ ਆ, ਅੰਦਾਜ਼ੇ ਹੀ ਲੱਗਦੇ ਆ ਪੂਰੇ ਵਰਲਡ ਵਾਈਡ। ਕੱਲਾ ਪੰਜਾਬ ਹੀ ਨਹੀਂ, ਇੰਡੀਆ ਦੀ ਗੱਲ ਕੀਤੀ ਜਾਵੇ ਜਾਂ ਹੋਰ ਦੇਸ਼ਾਂ ਦੀ, ਹੋਰ ਕੰਟਰੀਆਂ ਦੀ, ਜਾਂ ਲਹਿੰਦੇ ਨਾਲ ਲੱਗਦੇ ਪਾਕਿਸਤਾਨ ਦੀ ਗੱਲ ਕੀਤੀ ਜਾਵੇ ਜਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੀ ਗੱਲ ਕੀਤੀ ਜਾਵੇ, ਪੂਰੇ ਵਰਲਡ ਵਾਈਡ ਹੀ ਮੌਸਮ ਦਾ ਜਿਹੜਾ ਵੈਦਰ ਦਾ ਫੋਰਕਾਸਟ ਹੀ ਕੀਤਾ ਜਾਂਦਾ ਹੈਗਾ ਭਰਾਵੋ। ਕਈ ਵਾਰ ਅੰਦਾਜ਼ੇ ਉਮੀਦ ਤੋਂ ਘੱਟ ਵੀ ਰਹਿ ਜਾਂਦੇ, ਕਈ ਵਾਰ ਅੰਦਾਜ਼ੇ ਜਿਹੜੇ ਉਮੀਦ ਤੋਂ ਜਿਹੜੇ ਜ਼ਿਆਦਾ ਵੀ ਸਹੀ ਹੋ ਜਾਂਦੇ ਨੇ। ਤਾਂ ਇਹ ਇੱਕ ਮੌਸਮ ਹੈਗਾ, ਜਿਹੜਾ ਮੌਨਸੂਨ ਦਾ ਪੈਟਰਨ ਨੇ ਉਹ ਸਮਝਣਾ ਬਹੁਤ ਔਖਾ ਹੈਗਾ, ਮੌਨਸੂਨ ਹਵਾਵਾਂ ਨੂੰ ਸਮਝਣਾ ਬਹੁਤ ਔਖਾ ਹੈਗਾ, ਜਿਹਦਾ ਕਰਕੇ ਮੌਨਸੂਨ ਵਿੱਚ ਅਸੀਂ ਪਹਿਲਾਂ ਵੀ ਕਈ ਵਾਰ ਕਿਹਾ ਹੈਗਾ ਜਿਹੜੀ ਮੌਸਮ ਦੀ ਐਕੂਰੇਸੀ ਆ ਜਿਹੜੀ ਬਹੁਤ ਹੀ ਜ਼ਿਆਦਾ ਘੱਟ ਜਾਂਦੀ ਹੁੰਦੀ ਆ। ਪਰ ਫਿਰ ਵੀ ਉਮੀਦ ਮੁਤਾਬਕ ਸਿਸਟਮ ਹਲੇ ਚੱਲ ਰਿਹਾ ਹੈਗਾ, ਫਾਰਮੇਸ਼ਨ ਸਿਸਟਮ ਦੀ ਸ਼ੁਰੂ ਹੋ ਚੁੱਕੀ ਆ। ਜਿੱਦਾਂ ਦਾ ਡਾਟਾ ਸਾਡੇ ਕੋਲ ਆਉਂਦਾਗਾ, ਉਦਾਂ ਦੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਅਸੀਂ ਕੋਈ ਐਪ ਤੋਂ ਦੇਖ ਕੇ ਨਹੀਂ ਦੱਸਦੇਗੇ, ਬਹੁਤ ਸਾਰੀ ਮਿਹਨਤ ਲੱਗਦੀ ਹੈ ਇਹ ਚੀਜ਼ਾਂ ਦੇਖਣ ਨੂੰ ਵੀ। ਜੇ ਵਿੰਡ ਪੈਟਰਨ ਸਾਨੂੰ ਜੇ ਵਿੰਡ ਪੈਟਰਨ, ਹਵਾ ਦਾ ਵਹਾਅ ਵਧੀਆ ਪਤਾ ਲੱਗੂਗਾ, ਸਹੀ ਤਰੀਕੇ ਨਾਲ ਪਤਾ ਲੱਗੂਗਾ, ਉਦਾਂ ਦਾ ਅਸੀਂ ਜਿਹੜਾ ਅਨੁਮਾਨ ਜਿਹੜਾ ਸਹੀ ਲਾ ਸਕਦੇ ਹਾਂਗੇ। ਪਰ ਜੇ 14 ਅਗਸਤ ਦੀ ਗੱਲ ਕੀਤੀ ਜਾਵੇ, 14 ਅਗਸਤ ਨੂੰ ਅਸੀਂ ਅਨੁਮਾਨ ਜਾਰੀ ਕੀਤਾ ਸੀ 15 ਤੋਂ 18 ਅਗਸਤ ਦੇ ਵਿਚਕਾਰ ਮੀਂਹ ਪੈ ਸਕਦਾ, ਕਈ ਇਲਾਕਿਆਂ ਵਿੱਚ ਭਾਰੀ ਮੀਂਹ ਪੈ ਸਕਦਾ ਗਾ। ਉਹ ਕਿਉਂ ਕਿਹਾ ਸੀਗਾ? ਕਿਉਂਕਿ ਇੱਕ ਜਿਹੜੇ ਹਵਾ ਦਾ ਸਰਕੂਲੇਸ਼ਨ ਸਾਨੂੰ ਬਣਦਾ ਦਿਖਾਈ ਦੇ ਰਿਹਾ ਸੀ ਪੰਜਾਬ ਉੱਪਰ, ਉਹ ਅਸੀਂ ਖੁਦ ਨਹੀਂ ਸੀ ਬਣਾ ਰਹੇਗੇ। ਉਹ ਜਿਹੜੇ ਸਾਨੂੰ ਡਾਟਾ ਜੋ ਪ੍ਰੋਵਾਈਡ ਕੀਤਾ ਜਾ ਰਿਹਾ ਨੈੱਟ ਦੇ ਥਰੂ ਆਪਾਂ ਦੇਖ ਸਕਦੇ ਹਾਂ, ਜੋ ਵੀ ਵਿਗਿਆਨਕ ਢਾਂਚਾ ਮਿੱਥਿਆ ਹੋਇਆ ਹੈਗਾ, ਜਿਹਦੇ ਥਰੂ ਆਪਾਂ ਇੱਕ ਹਵਾ ਦਾ ਪੈਟਰਨ, ਵਿੰਡ ਦਾ ਪੈਟਰਨ ਦੇਖ ਸਕਦੇ ਹਾਂਗੇ ਆਉਂਦੇ ਦਿਨਾਂ ਦਾ, ਉਹਦੇ ਅਕੋਰਡਿੰਗ ਅਸੀਂ ਫੋਰਕਾਸਟ ਅਨੁਮਾਨ ਕਰਦੇ ਹਾਂਗੇ, ਜਿਹਦਾ ਕਰਕੇ ਕਈ ਵਾਰ ਉਮੀਦ ਮੁਤਾਬਕ ਉਹ ਸਰਕੂਲੇਸ਼ਨ ਜਿਹੜਾ ਹਵਾ ਦਾ ਨਹੀਂ ਬਣ ਪਾਉਂਦਾ, ਤਾਂ ਉਮੀਦ ਮੁਤਾਬਕ ਮੀਂਹ ਜਿਹੜਾ ਨਹੀਂ ਪੈਂਦਾ ਹੈਗਾ। ਤਾਂ ਹਾਲ ਦੀ ਘੜੀ ਚੰਗੀ ਖਬਰ ਇਹ ਹੈਗੀ, ਸਿਸਟਮ ਲਹਿੰਦੇ ਪੰਜਾਬ ਦੇ ਉੱਪਰ ਬਣਿਆ ਹੋਇਆ ਹੈਗਾ, ਜਿਹਦਾ ਕਰਕੇ ਅਗਲੇ 2-3 ਦਿਨ ਇਸੇ ਤਰ੍ਹਾਂ ਘੁੰਮਦਾ ਰਹਿਣਾ। ਕਦੇ ਉਹ ਚੜ੍ਹਦੇ ਪੰਜਾਬ ਵੱਲ ਨੂੰ ਹੋਊਗਾ, ਕਦੇ ਉਹ ਲਹਿੰਦੇ ਵੱਲ ਨੂੰ ਜਾਊਗਾ ਤੇ ਕਦੇ ਕਦੇ ਉਹ ਜੰਮੂ ਕਸ਼ਮੀਰ ਵਾਲੀ ਸਾਈਡ ਨੂੰ ਵੀ ਥੋੜਾ ਬਹੁਤ ਖਿਸਕੂਗਾ, ਜਿਹਦਾ ਕਰਕੇ ਅਗਲੇ 3-4 ਦਿਨ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਜਾਂ ਉੱਤਰੀ ਰਾਜਸਥਾਨ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਰਹਿਣੀਆਂ ਨੇ। ਹਾਲਾਂਕਿ ਅਗਲੇ 24 ਘੰਟਿਆਂ ਬਾਅਦ ਰਾਜਸਥਾਨ ਦੇ ਕੁਝ ਇਲਾਕਿਆਂ ਵਿੱਚ ਮੀਂਹ ਦੀ ਤੀਬਰਤਾ ਘਟਦੀ ਦਿਖਾਈ ਦੇਊਗੀ ਤੇ ਪੰਜਾਬ ਵਿੱਚ ਜਿਹੜੀ ਮੀਂਹ ਦੀ ਤੀਬਰਤਾ ਵੱਧਦੀ ਦਿਖਾਈ ਦੇਊਗੀ। ਤਾਂ ਇੱਕ ਇਹ ਵੀ ਖਾਸ ਆ ਗਈ ਗੱਲ, ਕਿਉਂਕਿ ਜੇ ਰਾਜਸਥਾਨ ਵਿੱਚ ਮੀਂਹ ਘਟਣਗੇ ਤਾਂ ਹੀ ਪੰਜਾਬ ਦੇ ਵਿੱਚ ਜਿਹੜੇ ਮੀਂਹਾਂ ਦੀ ਜਿਹੜੀ ਉਮੀਦ ਆ ਜਿਹੜੀ ਥੋੜੀ ਜ਼ਿਆਦਾ ਵਧੂਗੀ। ਸੋ ਅਗਲੇ 24-48 ਘੰਟਿਆਂ ਦੌਰਾਨ, ਖਾਸ ਕਰਕੇ ਅਗਲੇ 24 ਘੰਟਿਆਂ, ਅੱਜ ਰਾਤ ਵੀ ਕੁਝ ਇਲਾਕਿਆਂ ਵਿੱਚ ਮੀਂਹ ਦੀ ਕਾਰਵਾਈ ਹੋ ਸਕਦੀ ਆ ਤੇ ਕੱਲ ਦੁਪਹਿਰ ਨੂੰ ਵੀ ਜਿਹੜੇ ਕੁਝ ਕੁ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਰਹੂਗੀ। ਮੀਂਹ ਹੈ ਜਿਹੜਾ ਦਰਮਿਆਨੇ ਤੋਂ ਭਾਰੀ ਹੀ ਹੋਊਗਾ। ਤੇ ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ 19 ਤੇ 20 ਅਗਸਤ ਦੀ, 19-20 ਅਗਸਤ ਤੱਕ ਵੀ ਜਿਹੜਾ ਸਿਸਟਮ ਜਾਰੀ ਰਹਿ ਸਕਦਾ ਗਾ। ਹਾਲਾਂਕਿ ਰੋਜ਼ਾਨਾ ਹੀ ਸੰਭਾਵਨਾ ਰਹੂ, ਪਰ ਰੋਜ਼ਾਨਾ ਮਤਲਬ ਕਿ ਕੁਝ ਇਲਾਕਿਆਂ ਨੂੰ ਸਿਸਟਮ ਕਵਰ ਕਰੂਗਾ, ਕੁਝ ਇਲਾਕਿਆਂ ਨੂੰ ਅੱਜ ਰਾਤ ਨੂੰ ਵੀ ਕਰ ਸਕਦਾ, ਕੁਝ ਇਲਾਕਿਆਂ ਨੂੰ ਕੱਲ ਦੁਪਹਿਰ ਨੂੰ ਵੀ ਕਰ ਸਕਦਾ ਤੇ ਕੁਝ ਕੁ ਇਲਾਕਿਆਂ ਨੂੰ 19-20 ਨੂੰ ਵੀ ਸਿਸਟਮ ਜਿਹੜਾ ਕਵਰ ਕਰ ਸਕਦਾ।
ਠੇਠ ਪੰਜਾਬੀ ਵਿੱਚ ਮੈਂ ਦੱਸ ਰਿਹਾ ਗਾ ਤੁਹਾਨੂੰ, ਪੰਜਾਬੀ ਭਾਸ਼ਾ ਵਿੱਚ, ਪੰਜਾਬੀ ਵਿੱਚ ਬੋਲ ਕੇ ਦੱਸ ਰਿਹਾ ਗਾ ਮੋਟੇ-ਮੋਟੇ ਸ਼ਬਦਾਂ ਵਿੱਚ ਵੀ ਜਿਹੜਾ ਸਿਸਟਮ ਹੈਗਾ 17 ਅਗਸਤ ਤੋਂ ਲੈ ਕੇ 20 ਅਗਸਤ ਦੇ ਵਿਚਕਾਰ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਇੱਕ ਦੋ ਵਾਰ ਦਰਮਿਆਨੇ ਤੋਂ ਭਾਰੀ ਮੀਂਹ ਪੈ ਜਾਣਾ ਗਾ। ਕੁਝ ਕੁ ਇਲਾਕਿਆਂ ਵਿੱਚ ਦੋ ਤੋਂ ਵੱਧ ਵਾਰ ਜਾਂ ਤਿੰਨ ਤੋਂ ਵੱਧ ਵਾਰ ਵੀ ਜਿਹੜਾ ਮੀਂਹ ਪੈ ਸਕਦਾ ਗਾ। ਸੋ ਇਹ ਹਾਲ ਦੀ ਘੜੀ ਅੰਦਾਜ਼ੇ ਨੇ, ਮੌਸਮ ਹੈਗਾ, ਮੌਸਮ ਵਿਗਿਆਨ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਸਾਨੂੰ ਬਾਬੇ ਨਾ ਬਣਾਇਆ ਕਰੋ। ਅਸੀਂ ਬਾਬੇ ਨਹੀਂ ਹੈਗੇ, ਅਸੀਂ ਮੌਸਮ ਵਿਗਿਆਨ ਜੋ ਵੀ ਆਪਾਂ ਡਾਟਾ ਹੈਗਾ ਆਪਣੇ ਕੋਲ ਆਉਂਦਾ ਗਾ, ਉਹਦੇ ਅਕੋਰਡਿੰਗ ਗੱਲ ਕਰਦੇ ਹੈਗੇ। ਹਲੇ ਆਪਣੇ ਕੋਲ ਰੀਅਲ ਟਾਈਮ ਡਾਟੇ ਦੀ ਬਹੁਤ ਜ਼ਿਆਦਾ ਘਾਟ ਆ ਗਈ। ਕੋਈ ਵੋਟਾਂ ਆਉਂਦੀਆਂ ਨੇ, ਕੋਈ ਵੀ ਮੌਸਮ ਦੀ ਗੱਲ ਨਹੀਂ ਕਰਦਾ ਗਾ। ਸਾਰਿਆਂ ਨੂੰ ਮਤਲਬ ਕਿ ਵੋਟਾਂ ਵੇਲੇ ਮੌਸਮ ਦੀ ਗੱਲ ਵੀ ਕਰਿਆ ਕਰੋ, ਸਰਕਾਰਾਂ ਅੱਗੇ ਰੱਖਿਆ ਕਰੋ ਵੀ ਸਾਨੂੰ ਰੀਅਲ ਟਾਈਮ ਡਾਟਾ ਚਾਹੀਦਾ ਗਾ, ਸਾਡੇ ਜ਼ਿਲ੍ਹੇ ਵਿੱਚ ਵੀ ਵੈਦਰ ਸਟੇਸ਼ਨ ਲਾਓ। ਹੁਣ ਮੈਂ ਆਪਦੇ ਕੋਲ ਵੈਦਰ ਸਟੇਸ਼ਨ ਲਵਾਇਆ, ਕਿਉਂ ਲਵਾਇਆ ਗਾ? ਤਾਂ ਜੋ ਆਪਾਂ ਨੂੰ ਰੀਅਲ ਟਾਈਮ ਡਾਟਾ ਜਿਹੜਾ ਮੌਸਮ ਦਾ ਪਤਾ ਲੱਗ ਸਕੇ। ਤਾਂ ਮਾਨਸਾ ਦੇ ਕੁਝ ਇਲਾਕਿਆਂ ਵਿੱਚ, ਮਾਨਸਾ, ਸੰਗਰੂਰ, ਤਰਨਤਾਰਨ, ਮੁਕਤਸਰ ਇਲਾਕਿਆਂ ਵਿੱਚ ਤਾਂ ਸਰਕਾਰੀ ਏਜੰਸੀ ਦੇ ਜਿਹੜੇ ਵੈਦਰ ਸਟੇਸ਼ਨ ਨੇ ਪਿਛਲੇ 3 ਤੋਂ 4 ਸਾਲਾਂ ਤੋਂ ਖਰਾਬ ਚੱਲ ਰਹੇ ਨੇ, ਜਿਹਦੀ ਕੋਈ ਸਾਰ ਵੀ ਨਹੀਂ ਲੈ ਰਿਹਾ ਹੈਗਾ। ਨਾ ਤਾਂ ਉਹਨਾਂ ਦੀ ਰਿਪੇਅਰ ਹੋ ਰਹੀ ਆ ਤੇ ਨਾ ਹੀ ਉੱਥੇ ਜਿਹੜੇ ਨਵੇਂ ਵੈਦਰ ਸਟੇਸ਼ਨ ਲਾਏ ਜਾ ਰਹੇ ਆ, ਤੇ ਨਾ ਹੀ ਉੱਥੋਂ ਦੇ ਲੋਕ ਉੱਥੋਂ ਦੀ ਮੰਗ ਰੱਖਦੇ ਆ ਵੀ ਸਾਨੂੰ ਭਾਈ ਸਾਡੇ ਏਰੀਏ ਵਿੱਚ ਇੱਕ ਵੈਦਰ ਸਟੇਸ਼ਨ ਲਾ ਕੇ ਦਿਓ ਤਾਂ ਜੋ ਸਾਨੂੰ ਮੌਸਮ ਦੀ ਜਾਣਕਾਰੀ ਵਧੀਆ ਪਤਾ ਲੱਗ ਸਕੇ। ਸੋ ਆਪਣੇ ਕੋਲ ਰੀਅਲ ਟਾਈਮ ਡਾਟਾ ਜਿਹੜਾ ਬਹੁਤ ਜ਼ਿਆਦਾ ਘੱਟ ਹੈਗਾ, ਜਿਹਦਾ ਕਰਕੇ ਫੋਰਕਾਸਟ ਦੀ ਐਕੂਰੇਸੀ ਵੀ ਬਹੁਤ ਜ਼ਿਆਦਾ ਘਟਦੀ ਦਿਖਾਈ ਦਿੰਦੀ ਆ ਪੰਜਾਬ ਵਿੱਚ, ਖਾਸ ਕਰਕੇ ਪੰਜਾਬ ਵਿੱਚ। ਬਾਕੀ ਇੰਡੀਆ ਵਿੱਚ ਵੀ ਬਹੁਤ ਸਾਰੇ ਵੈਦਰ ਸਟੇਸ਼ਨ ਲੱਗੇ ਹੋਏ ਨੇ, ਪਰ ਪੰਜਾਬ ਵਿੱਚ ਬਹੁਤ ਵੱਡੀ ਘਾਟ ਆ। ਰੀਅਲ ਟਾਈਮ ਡਾਟਾ ਜਿਹੜਾ ਆਪਣੇ ਕੋਲ ਬਹੁਤ ਜ਼ਿਆਦਾ ਘੱਟ ਹੈਗਾ। ਤਾਂ ਬਾਹਰਲੇ ਦੇਸ਼ਾਂ ਵਿੱਚ ਫੋਰਕਾਸਟ ਜ਼ਿਆਦਾ ਸਹੀ ਕਿਉਂ ਹੁੰਦੇ ਹਨ, ਅਨੁਮਾਨ ਜ਼ਿਆਦਾ ਸਹੀ ਕਿਉਂ ਹੁੰਦੇ ਹੈਗੇ? ਕਿਉਂਕਿ ਉੱਥੇ ਰੀਅਲ ਟਾਈਮ ਡਾਟਾ ਜਿਹੜਾ ਮੌਸਮ ਦਾ ਬਹੁਤ ਜ਼ਿਆਦਾ, ਆਟੋਮੈਟਿਕ ਵੈਦਰ ਸਟੇਸ਼ਨ ਆ ਜਿਹੜੇ ਬਹੁਤ ਜ਼ਿਆਦਾ ਲੱਗੇ ਹੋਏ ਹੈਗੇ, ਜਿਹਦਾ ਕਰਕੇ ਅਨੁਮਾਨ ਵੀ ਜਿਹੜੇ ਮੌਸਮ ਦੇ ਬਹੁਤ ਜ਼ਿਆਦਾ ਸਟੀਕ ਜਾਂਦੇ ਨੇ। ਆਪਾਂ ਇੱਕ ਇਕੱਲੇ ਬੰਦੇ ਨੂੰ ਬਲੇਮ ਨਹੀਂ ਕਰ ਸਕਦੇ। ਜਿਹੜਾ ਪਿਛਲੀ ਅਪਡੇਟ ਪਾਈ ਸੀ ਆਪਾਂ ਮੌਸਮ ਦੀ, ਉਹਦੇ ਵਿੱਚ ਕੁਝ ਕੁ ਬੰਦਿਆਂ ਨੇ ਪੇਜ ਦੀ ਪੋਸਟ ਦੀ ਰਿਪੋਰਟ ਕੀਤੀ ਹੈਗੀ, ਜਿਹੜੀ ਉਹ ਲਾਈਵ ਸੀ ਪਿਛਲਾ ਡਿਲੀਟ ਕਰ ਦਿੱਤਾ ਗਿਆ ਹੈਗਾ ਫੇਸਬੁੱਕ ਵੱਲੋਂ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਪਿਛਲੇ ਮਹੀਨੇ ਦੌਰਾਨ, ਪਿਛਲੇ 20-25 ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਚਾਰ ਪੰਜ ਲਾਈਵ ਆ ਜਿਹੜੀਆਂ ਵੀਡੀਓ ਆਪਣੀਆਂ ਲਾਈਵ ਅਪਡੇਟ ਆ ਡਿਲੀਟ ਕਰ ਦਿੱਤੀਆਂ ਗਈਆਂ ਫੇਸਬੁੱਕ ਵੱਲੋਂ, ਕਿਉਂਕਿ ਲੋਕ ਲਗਾਤਾਰ ਰਿਪੋਰਟ ਕਰਦੇ ਰਹਿੰਦੇ ਨੇ ਵੀ ਇਹ ਕੋਈ ਰੁਪਈਏ ਕਮਾਉਣ ਦੇ ਮਾਰੇ ਲਾਈਵ ਆ ਜਾਂਦੇ। ਅਸੀਂ ਸ਼ੌਂਕ ਵਜੋਂ ਕੰਮ ਕਰ ਰਹੇ ਹਾਂ, ਸਾਨੂੰ ਰੁਪਈਆ ਧੇਲਾ ਨਹੀਂ ਬਣਦਾ ਇੱਥੋਂ, ਸਿਰਫ ਸ਼ੌਂਕ ਵਜੋਂ ਅਸੀਂ ਕੰਮ ਕਰ ਰਹੇ ਹਾਂ ਤੇ ਕਰਦੇ ਰਹਾਂਗੇ ਪੰਜਾਬ ਲਈ ਤੇ ਆਪਦੇ ਸ਼ੌਂਕ ਲਈ। ਸੋ ਇੰਨੀ ਕੁ ਅਪਡੇਟ ਸੀ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਮੋਟੀ ਜਿਹੀ ਗੱਲ ਇਹ ਆ, ਅਗਲੇ 3-4 ਦਿਨਾਂ ਦੌਰਾਨ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਚੰਗਾ ਮੀਂਹ ਜਿਹੜਾ ਪੈਂਦਾ ਵਿਖਾਈ ਦੇ ਰਿਹਾ। ਹਰਿਆਣੇ ਦੇ ਕੁਝ ਇਲਾਕਿਆਂ ਨੂੰ ਵੀ ਕਵਰ ਕਰੂ, ਹਨੂਮਾਨਗੜ੍ਹ, ਗੰਗਾਨਗਰ ਦੇ ਜਿਹੜੇ ਇਲਾਕੇ ਪੰਜਾਬ ਦੇ ਨਾਲ ਲੱਗਦੇ ਨੇ, ਖਾਸ ਕਰਕੇ ਉਹਨਾਂ ਵਿੱਚ ਵੀ ਜਿਹੜੀ ਚੰਗੀ ਉਮੀਦ ਮੀਂਹ ਦੀ ਰਹੂਗੀ ਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਦਿਖਾਈ ਦੇ ਰਹੀ ਹੈ। ਅੱਜ ਰਾਤ ਵੀ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲੂ ਤੇ ਉਸ ਤੋਂ ਬਾਅਦ ਕੱਲ੍ਹ ਦੁਪਹਿਰ ਜਾਂ ਅਗਲੇ 3-4 ਦਿਨਾਂ ਦੌਰਾਨ ਵੀ ਜਿਹੜਾ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲਦੀਆਂ ਰਹਿ ਸਕਦੀਆਂ ਨੇ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।